ਮੇਰਾ ਨਾਮ ਸੁਰਿੰਦਰਪਾਲ ਮੇਰੇ ਫਾਦਾ ਦਾ ਨਾਮ ਰਾਮ ਲਾਲ ਆ ਮੈਂ ਪਿੰਡ ਤਕੂਵਾਲ ਦਾ ਰਹਿਣ ਵਾਲਾ ਤੇ ਗੁਰੂਗਾਮਾ ਮਰਤੀ ਜੋ ਕੀ ਕੰਪਨੀ ਚ ਜੌਬ ਕਰਦਾ ਦੇਖੋ ਜੀ ਤੁਹਾਨੂੰ ਜਿਵੇਂ ਪਤਾ ਹੀ ਆ ਕਿ ਸਾਰੇ ਪਿੰਡ ਵਿੱਚ ਨਸ਼ੇ ਬਹੁਤ ਵਧ ਰਹੇ ਨੇ ਨਸ਼ੇ ਵਧਨ ਨਾਲ ਸਾਰੇ ਗਲਤ ਕੰਮਾਂ ਵਿੱਚ ਪੈ ਰਹੇ ਨੇ ਤੇ ਮੈਂ ਜੋ ਵੀ ਪਬਲਿਕ ਪਿੰਡ ਤੋਂ ਬਾਹਰ ਕੰਮ ਕਰ ਰਹੀ ਆ ਸਾਡਾ ਮੈਂ ਬਹੁਤ ਚਿਰ ਦਾ ਟੀਚਾ ਸੀ ਕਿ ਮੈਂ ਆਪਣੇ ਪਿੰਡ ਵਿੱਚ ਜਿੰਨੀ ਵੱਧ ਤੋਂ ਵੱਧ ਸਹੂਲਤ ਕਰ ਸਕਾਂ ਸਹੂਲਤ ਮੇਰਾ ਇਸ ਤਰ੍ਹਾਂ ਦੀ ਹੋਵੇ ਕਿ ਇਸ ਵਿੱਚ ਕੋਈ ਸਪਰਸ਼ ਨਹੀਂ ਜਾਂ ਕੋਈ ਇਹ ਨਹੀਂ ਕਹੇ ਕਿ ਵੀ ਇਹ ਨੂੰ ਦੇ ਦਿਓ ਇਹ ਰਹਿਣ ਦਿਓ ਇਸ ਵਿੱਚ ਇਹ ਦੇਖਿਆ ਗਿਆ ਵੀ ਪਹਿਲੇ ਹੀ ਕਾਹ ਕੀਤੀ ਗਿਆ ਵੀ ਜਿਨ੍ਹਾਂ ਦੇ ਹਸਬੰਦ ਨਹੀਂ ਹੈ ਉਹ ਇਸ ਕਰਕੇ ਕੋਈ ਲੇਡੀਆਂ ਇਹ ਨਹੀਂ ਬੋਲੇ ਕਿ ਮੈਨੂੰ ਆਪਣੇ પતિ ਦੇ ਨਾਂ ਹੋਣ ਤੇ ਪੀਐਸ ਚੀਜ਼ ਦੀ ਜੋ ਜ਼ਰੂਰਤਾਂ ਨਹੀਂ ਮਿਲ ਸਕੀ ਉਸ ਚੀਜ਼ ਨੂੰ ਮੱਈਆ ਕਰ ਗਿਆ ਇਸ ਤੋਂ ਇਲਾਵਾ ਜਿਵੇਂ ਤੁਸੀਂ ਦੇਖ ਹੀ ਰਹੇ ਹੋ ਕਿ ਸਾਰੇ ਅੱਜ ਕਿੰਨੇ ਖੁਸ਼ ਆਏ ਇਹ ਪਹਿਲ ਕੀਤੀ ਗਈ ਹੈ ਮੈਂ ਕਹਿਣਾ ਕਿ ਆਉਣ ਵਾਲੇ ਦਿਨਾਂ ਚ ਸਾਰੇ ਪਿੰਡਾਂ ਚ ਜਿੰਨੇ ਜਿੱਤੇ ਵੀ ਇਹ ਵੀਡੀਓ ਮੇਰੇ ਭਰਾ ਵੀਰ ਭਰਾ ਦੇਖਦੇ ਨੇ ਐਨਆਰਆਈ ਫੌਜੀ ਜਿੰਨੇ ਵੀ ਸਰਕਾਰੀ ਮੁਲਾਜ਼ਮ ਨੇ ਆਪਣੇ ਪਿੰਡ ਵਿੱਚ ਵੱਤਵਾਦੀ ਹਿੱਸਾ ਲੈ ਕੇ ਇਸ ਜਿਹੜੇ ਮੱਈਆ ਨੂੰ ਹੋਰ ਵਧਾਇਆ ਜਾਏ ਤਾਂ ਜੋ ਪਿੰਡ ਦੀਆਂ ਗਰੀਬੀਆਂ ਨੂੰ ਜੋ ਆਪਣੇ ਬੰਦਿਆ ਦੇ ਨਾਮ ਹਰ ਭਾਵੇਂ ਤੇ باوجود ਵੀ ਉਹ ਗਰੀਬੀ ਆਪਣੀ ਘਰ ਦੀ ਦੂਰ ਕਰ ਸਕੀ ਸਰਕੀ ਨੇ ਇਹਨਾਂ ਦਾ ਫਿਰ ਸਰਵੇ ਕੀਤਾ ਕਿ ਘਰ-ਘਰ ਜਾ ਕੇ ਪੁੱਛਿਆ ਗਿਆ ਕਿ ਤੁਹਾਨੂੰ ਕੋਈ ਚੀਜ਼ ਦੀ ਜ਼ਰੂਰਤ ਹੈ ਕਿਵੇਂ ਦਿੱਤਾ ਗਿਆ ਸਮਾਨ ਭਾਜੀ ਦੇਖੋ ਜੀ 15 ਦਿਨ ਤੋਂ ਸਾਡੀ ਇਹ ਚੱਲਦੀ ਪਈ ਹੈ ਕਾਫੀ ਡਿਮਾਂਡ ਆ ਰਹੀਆਂ ਨੇ ਕੋਈ ਕੋਈ ਕਿਸ ਤਰ੍ਹਾਂ ਦੀ ਡਿਮਾਂਡ ਕਰ ਰਹੇ ਕੋਈ ਕਿਸ ਤਰ੍ਹਾਂ ਦੀ ਫਿਰ ਅਸੀਂ ਸੋਚਿਆ ਕਿ ਘਰ ਜਾ ਕੇ ਉਸ ਦੀ ਲਾਈਵ ਲੋਕੇਸ਼ਨ ਦੇਖ ਕੇ ਉਸ ਨੂੰ ਦੇਖਿਆ ਗਿਆ ਕਿ ਉਸ ਦੇ ਘਰ ਵਿੱਚ ਕਿਸ ਚੀਜ਼ ਦੀ ਜ਼ਰੂਰਤ ਹੈ ਜਿਵੇਂ ਕਿ ਤੁਹਾਨੂੰ ਦੱਸਿਆ ਕਿ ਇੱਕ ਜੋ ਲੇਡੀਜ਼ ਉਸਦੇ ਘਰ ਦੇਖਿਆ ਗਿਆ ਕਿ ਉਹ ਬਾਥਰੂਮ ਵਿੱਚ ਥਾਪੀ ਨਾਲ ਲੱਕੜੀ ਨਾਲ ਕੱਪੜੇ ਤੋੜੀ ਕਿ ਬਹੁਤ ਬੁਰਾ ਹਾਲ ਸੀ ਫਿਰ ਉਸਨੇ ਬੋਲਿਆ ਕਿ ਬੱਚਾ ਜੇ ਮੇਰੇ ਘਰ ਮਸ਼ੀਨ ਹੋ ਸਕਦਾ ਕਿ ਮੇਰਾ ਹਸਬੰਦ ਹੁੰਦਾ ਤੇ ਮੈਂ ਮਸ਼ੀਨ ਲੈ ਕੇ ਦੇ ਸਕਦਾ ਜੋ ਕਿ ਜਿਹੜੀ ਇਹ ਜਿਹੜੀ ਸਮੱਸਿਆ ਨਾ ਆਉਂਦੀ ਫਿਰ ਮੈਂ ਕੋਈ ਗੱਲ ਨਹੀਂ ਜੇ ਤੁਹਾਨੂੰ washing machine ਦੀ ਜ਼ਰੂਰਤ ਆ ਗਈ ਤਾਂ ਇਹਨੇ ਸੋਚਿਆ ਵੀ ਮੇਰਾ ਪਤੀ ਨਹੀਂ ਤੇ ਇਹ ਚੀਜ਼ ਦੀ ਜ਼ਰੂਰਤ ਨੂੰ ਪੂਰਾ ਨਹੀਂ ਕੀਤਾ ਜਾ। ਅਈ ਉਹ ਉਸੇ ਚੀਜ਼ ਨੂੰ ਮੱਧੇਨਾ ਕਰ ਰੱਖਦੇ ਉਹਨੂੰ ਕੱਲ੍ਹ ਉਸ ਤੋਂ ਮਤਲਬ ਪੁੱਛਿਆ ਗਿਆ ਤੇ ਉਸ ਤੋਂ 24 ਘੰਟੇ ਤੋਂ ਪਹਿਲਾਂ ਪਹਿਲਾਂ ਉਸ ਤੇ ਘਰੋਂ ਚੀਜ਼ ਪਹੁੰਚਾਈ ਗਈ। ਇਸ ਤੋਂ ਇਲਾਵਾ ਕੁਝ ਇੱਕ ਸਿਲੰਡਰ ਵੀ ਦਿੱਤਾ ਜੀ। ਹਾਂ ਇੱਕ ਬੀਬੀ ਦੇ ਘਰ ਦੇਖਿਆ ਗਿਆ ਕਿ ਉਹ ਦੋ ਇਟਾ ਲਾ ਕੇ ਤੇ ਉਹਦੇ ਵਿੱਚ ਚਾਹ ਰੱਖੀ ਸੀ ਬਾਰ ਬਾਰ ਅੱਗ ਬੁਝ ਰਹੀ ਸੀ ਉਹ ਕਹਿੰਦੀ ਪੁੱਤ ਜੇ ਮੇਰੇ ਹਸਬੰਦ ਹੁੰਦਾ ਤੇ ਹੋ ਸਕਦਾ ਕਿ ਮੇਰੇ ਘਰ ਦੇ ਅੱਗ ਬਲਦੀ ਜੋ ਕੋਈ ਰਿਸ਼ਤੇਦਾਰ ਹੁੰਦਾ ਮੈਨੂੰ ਕੇ ਘਰ ਚਾਹ ਬਣਾਉਣ ਵਾਸਤੇ ਜਾਣਾ ਪੈਂਦਾ ਇਸ ਚੀਜ਼ ਤੋਂ ਅਗਰ ਮੇਰੇ ਘਰ ਸਲੰਡਰ ਚੁੱਲਾ ਹੁੰਦਾ ਤੇ ਹੋ ਸਕਦਾ ਇਹ ਦਿੱਕਤਾਂ ਨਾ ਹੋਣ ਇਸ ਕਰਕੇ ਸਾਡੇ ਘਰ ਪ੍ਰੋਣੇ ਨਹੀਂ ਆਉਂਦੇ ਪੁੱਤ ਜੇ ਸਲੰਡਰ ਚੁੱਲਾ ਮਿਲ ਜਾਵੇ ਹੋ ਸਕਦਾ ਵੀ ਇਹ ਮੇਰੇ ਰਿਸ਼ਤੇਦਾਰ ਯੋਰ ਵਧੇ ਮੇਰੇ ਕੋਲ ਹੋਰ ਆਣ ਇਸੇ ਕਰਕੇ ਉਸ ਨੂੰ ਉਸਦੀ ਸਮੱਸਿਆ ਮਤਲਬ ਹਾਲਾਤ ਨੂੰ ਦੇਖਦੇ ਆਏ ਉਸਦੇ ਕਮਰੇ ਵਿੱਚ ਸਾਰੀ ਸਤੇ ਦਿਨ ਦੇਖਿਆ ਗਿਆ ਵੀ ਕੁਝ ਹੋ ਸਕਦਾ ਵੀ ਕੁਝ ਗਲਤ ਨਾ ਹੋ ਰਿਹਾ ਹੈ ਲੇਕਿਨ ਜਦੋਂ ਦੇਖਿਆ ਕਿ ਸੇਮ ਬੀਬੀ ਉਸੇ ਤਾਂ ਨਹੀਂ ਉਹਦਾ ਕੰਮ ਕਰ ਰਹੀ ਸੀ ਇਸ ਕਰਕੇ ਹੀ ਸੋਚਿਆ ਕਿ ਫਿਰ ਮੈਂ ਆਪਣੇ ਫਾਦਰ ਸਾਹਿਬ ਨਾਲ ਸਲਾਹ ਕੀਤੀ ਆਪਣੇ ਬਰਦਰ ਨਾਲ ਸਲਾਹ ਕੀਤੀ ਵੀ ਇਸ ਚੀਜ਼ ਨੂੰ ਕਿਸ ਤਰ੍ਹਾਂ ਮਤਲਬ ਕੀਤਾ ਜੇ ਫਿਰ ਸਾਰੇ ਨੇ ਬੋਲਿਆ ਕਿ ਵੀ ਇਹ ਜਿਹੜੀ ਚੀਜ਼ ਅਗਰ ਜੋ ਚੀਜ਼ ਜਿਸ ਨੂੰ ਜ਼ਰੂਰਤ ਹੈ ਉਸੇ ਹੀ ਦਿੱਤੀ ਜਾਵੇ ਜਿਸ ਨਾਲ ਇਹ ਹੋਇਆ ਕਿ ਕੋਈ ਇਹ ਆਪਾਂ ਆਪਣੀ ਮਰਜ਼ੀ ਨਾਲ ਦੇ ਦਈਏ ਉਹ ਉਸ ਦੇ ਅਗਰ ਦੋ ਚੀਜ਼ਾਂ ਹੋਈਨ ਤਾਂ ਉਹ ਕਿ ਹੋਰ ਕਿਤੇ ਟਰਾਂਸਫਰ ਕਰਦੇ ਤੇ ਉਸ ਚੀਜ਼ ਦਾ ਮਜ਼ਾ ਨਹੀਂ ਆ ਉਸ ਦੀ ਗਰੀਬੀ ਦੇ ਹਾਲਤ ਨੂੰ ਦੇਖਦੇ ਤਾਂ ਜੋ ਇਹ ਭਰਾਲੇ ਇਸੇ ਕਰਕੇ ਕੀਤਾ ਗਿਆ ਤਾਜੋ ਉਸਦੇ ਘਰ ਵਿੱਚ ਮਤਲਬ ਇਸ ਤਰ੍ਹਾਂ ਹੋਏ ਕਿ ਸਾਨੂੰ ਜਿਹੜੀ ਹੈ ਬਾਕੀ ਲੋਕਾਂ ਨੂੰ ਵੀ ਮੈਸੇਜ ਦੇਣਾ ਚਾਹੀਦਾ ਬਾਕੀ ਨੌਜਵਾਨਾਂ ਨੂੰ ਮੈਂ ਤੇ ਸਾਰੇ ਨੌਜਵਾਨ ਜਿੰਨੇ ਵੀ ਤੁਹਾਨੂੰ ਤਾਂ ਪਤਾ ਸਰਕਾਰਾਂ ਨੂੰ ਤੇ ਬਸ ਕਹੇ ਕਿ ਕਾਗਜ਼ੀ ਕਾਰਵਾਈ ਹੋ ਜਾਂਦੀ ਹੈ ਚੀਜ਼ਾਂ ਕੁਛ ਦਿੰਦੀਆਂ ਨਹੀਂ ਜੇ ਮੇਲੀ ਵੀ ਜਾਏ ਤਾਂ ਗਰੀਬ ਜਨਤਾ ਤੱਕ ਕੋਈ ਚੀਜ਼ ਨਹੀਂ ਪਹੁੰਚਦੀ ਇਸ ਚੀਜ਼ ਦੇ ਉੱਪਰ اٹਕੇ ਸਾਰੇ ਬਰਦਰ ਨੇ ਇਸ 15 20 ਦਿਨ ਸੁਲਾਹ ਕਰਦੇ ਕਰਦੇ ਪੀਐਸ ਪੰਡ ਵਿੱਚ ਜਿੰਨੀਆਂ ਵੀ ਬੇਜ਼ਹਾਰ ਔਰਤਾਂ ਨੇ ਉਹਨਾਂ ਨੂੰ ਪਹਲ ਦਿੱਤੀ ਜਾਵੇ ਤਾਂ ਜੋ ਉਹਨਾਂ ਨੂੰ ਆਪਣੇ ਬੰਦੇ ਦੀ ਕਮੀ ਮਹਿਸੂਸ ਨਾ ਹੋਵੇ ਇਸ ਤੋਂ ਇਲਾਵਾ ਦੂਸਰੀ ਸਾਡੀ ਮਤਲਬ ਇਹ پلان ਇਹ ਹੀ ਪੀਐਸ ਪੰਡ ਵਿੱਚ ਜੋ ਵੀ ਸਭ ਤੋਂ ਜ਼ਿਆਦਾ ਨੰਬਰ ਲੈ ਕੇ ਆਏਗੀ ਉਸ ਨੂੰ ਉਸ ਦੀ ਮਰਜ਼ੀ ਦੇ ਮੁਤਾਬਕ ਇਨਾਮ ਜੋ ਵੀ ਜੋ ਵੀ ਉਸ ਦੀ ਜ਼ਰੂਰਤ ਹੀ ਉਸ ਨੂੰ ਹੀ ਮੋਹਿਆ ਕਰਾਏਗਾ ਉਹ ਨਾਲ ਇਹ ਵੀ ਆਖਿਆ ਗਿਆ ਵੀ ਅਗਰ ਅਗਲੇ ਸਾਲ ਇਸ ਤੋਂ ਵੀ ਕੋਈ ਵੱਧ ਨੰਬਰ ਲੈ ਕੇ ਆਏਗਾ ਉਸ ਨੂੰ ਇਸ ਦੀ ਅਨੁਸਾਰ ਹੋਰ ਉਸ ਤੋਂ ਵਧਿਆ ਭਾਅ ਦਿੱਤਾ ਜਾਵੇਗਾ ਅਗਰ ਉਸ ਦੀ ਸ਼ਾਦੀ ਵੀ ਹੁੰਦੀ ਹੈ ਤਾਂ ਉਸ ਦੇ ਵਿੱਚ ਵੀ ਉਸ ਨੂੰ ਉਸ ਦੀ ਜ਼ਰੂਰਤ ਮੁਤਾਬਕ ਦਿੱਤੀ ਜਾਵੇਗੀ ਆਪਣੀ ਕੀ ਨਾਂ ਦੇ ਕਿਹੜਾ ਪਿੰਡ ਜੀ ਮੇਰਾ ਨਾਂ RAMLAL ਪਿੰਡ ਕਿਹੜਾ ਚੱਗੂ ਵਾਲਾ ਅੱਜ ਕੀ ਕੀ ਸਬੰਧ ਦਿੱਤਾ ਗਿਆ ਅੱਜ ਜੀ ਮੇਰਾ ਬੇਟਾ ਰਹਿੰਦਾ ਕੰਪਨੀ ਵਿੱਚ ਦਿੱਲੀ ਉਹਦੀ ਖਾਸ ਇਹ ਕਿ ਜੋ ਆਪਣੇ ਪਿੰਡ ਵਿੱਚ ਗਰੀਬ 텁ਕਾ ਉਹਨਾਂ ਨੂੰ ਜੋ ਲੋੜ ਅਨੁਸਾਰ ਚੀਜ਼ ਮਿਲਣੀ ਚਾਹੀਦੀ ਆ ਅਸੀਂ ਘਰ ਘਰ ਗਏ ਹਰ ਇੱਕ ਦੀ ਸੁਣੀ ਜੋ ਜੋ ਚੀਜ਼ ਉਹਨਾਂ ਚਾਹੀਦੀ ਅਸੀਂ ਲਿਖ ਦਿੱਤੀ ਪਰ ਇਹਦੇ ਵਿੱਚ ਪਾਰਟੀ ਦਾ ਕਿਸੇ ਦਾ ਕੋਈ ਸਬੰਧ ਨਹੀਂ ਵੋਟਾਂ ਦਾ ਕੋਈ ਕੋਈ ਸੇਵਾ ਕੀਤੀ ਜੀ ਇਦੇ ਵਿੱਚ ਕੋਈ ਲੱਛਣ ਨਹੀਂ ਹੋਰ ਮਤਲਬ ਨਹੀਂ ਕੋਈ ਚੀਜ਼ ਦਾ ਵੀ ਕਿੰਨਾ ਕੁ ਵਧੀਆ ਲੱਗ ਰਿਹਾ ਤੁਹਾਨੂੰ ਕਿਉਂਕਿ ਤੁਹਾਡਾ ਬੇਟਾ ਸਮਾਜ ਇਹ ਸਾਡਾ ਬੇਟਾ ਜੀ ਆਸਟੇ ਆਪਦੇ ਬਹੁਤ ਵਧੀਆ ਕਿਉਂ ਪਿੰਡ ਵਿੱਚ ਨਾਂ ਕੱਢਿਆ ਇਸ ਆਪਣੀ ਕੰਪਨੀ ਦਾ ਇੱਕ ਲੜਕੀ ਨੂੰ ਵੀ ਸਮਾਜ ਇੱਕ ਲੜਕੀ ਨੂੰ ਦਿੱਤਾ ਜਿਹਦੇ 80% ਨੰਬਰ ਨੇ ਅਸੀਂ ਕਹਿੰਦੇ ਹਾਂ ਹੋਰ ਵੀ ਲੜਕੀਆਂ ਪਾਰਨ ਤੇ ਇਸ ਤੋਂ ਵੱਧ ਤੁਹਾਡਾ ਬੇਟਾ ਸਹੁਤ ਕਰੇ ਬਾਕੀ ਲੋਕਾਂ ਨੂੰ ਕੀ ਮੈਸੇਜ ਦੇਣਾ ਹੈ ਜਿੰਦੇ ਹੋਰ ਪਿੰਡਾਂ ਜੀ ਵੀ ਇਦਾਂ ਹੋਣਾ ਚਾਹੀਦਾ ਹੋਰ ਪਿੰਡਾਂ ਵੀ ਜਰੂਰ ਹੋਣਾ ਚਾਹੀਦਾ ਜੀ ਹਰ ਪਿੰਡ ਦੇ ਗਰੀਬ ਟਪਕਾ ਉਹਨਾਂ ਦੀ ਮਦਦ ਦੀ ਜ਼ਰੂਰ ਹੋਣੀ ਚਾਹੀਦੀ ਹੈ ਅਸੀਂ ਇਸ ਕੰਪਨੀ ਦਾ ਬਹੁਤ-ਬਹੁਤ ਧੰਨਵਾਦ ਕਰਨੀਆਂ ਸਾਡੇ ਬੇਟਾ ਗਿਆ ਸਾਡਾ ਦੁਨੀਆ ਦਾ ਨਾਮ ਹੋਇਆ ਮਤੇ ਕੀ ਨਾਜੀ ਰੱਬ ਜੋ ਤੂੰ ਅੱਜ ਸਮਾਨ ਦਿੱਤਾ ਗਿਆ ਨੂਰ ਦਾ ਨਾਮ ਮਿਲੂ ਘਰ ਦਾ ਦਿੱਤਾ ਗਿਆ ਵਾ ਕੀ ਕਹਿਣਾ ਚਾਹੁੰਦੇ ਤੁਹਾਨੂੰ ਕੀ ਸਮਾਨ ਦਿੱਤਾ ਸਾਨੂੰ ਕੱਪੜੇ ਧੋਣ ਵਾਲੀ ਮਸ਼ੀਨ ਦਿੱਤੀ ਗਈ ਕਿਉਂਕਿ ਬਹੁਤ ਦਿੱਕਤ ਆਉਂਦੀ ਹੈ ਬੱਚੇ ਕਾਲਜ ਜਾਂਦੇ ਹੈ ਪ੍ਰੋਬਲਮ ਹੁੰਦੀ ਹੈ ਇਸ ਕਰਕੇ ਆਏ ਬਹੁਤ-ਬਹੁਤ ਧੰਨਵਾਦ ਕਰਨੀਆਂ ਬਹੁਤ-ਬਹੁਤ ਮਿਹਰਬਾਨੀ ਕਿਹਨਾ ਵੱਲੋਂ ਦਿੱਤਾ ਗਿਆ ਨਾਮ ਸਰਿੰਦਰ ਸਿੰਘ ਸਰਿੰਦਰ ਕਮਾ ਜੀ ਏਦੇ ਤੁਹਾਡੇ ਘਰੇ ਆਏ ਸੀ ਤੁਹਾਨੂੰ ਗੱਲ ਹਾਂਜੀ ਹਾਂਜੀ ਘਰ ਆਏ ਸੀ ਕੀ ਗੱਲ ਬਾਤ ਕੀਤੀ ਸੀ ਇਹਨਾਂ ਨੇ ਇਹਨਾਂ ਨੇ ਡਿਮਾਂਡ ਕੁਝ ਪੁੱਛਿਆ ਵੀ ਤੁਹਾਨੂੰ ਕੀ ਜ਼ਰੂਰਤ ਆਇਆ ਕਿਸਾਨ ਕੱਪੜੇ ਤੋਂ ਮਸ਼ੀਨ ਚਾਹੀਦੀ ਹਾਂ ਹਾਂਜੀ ਹਾਂਜੀ ਇਹ ਕੀ ਕਹਿਣਾ ਚਾਹੁੰਦਾ ਆਈ ਬਹੁਤ ਬਹੁਤ ਮਿਹਰਬਾਨੀ ਨੇਚਰ ਰੋਤਾ ਦੇ ਮੈਂ ਹਾਂਜੀ ਮੈਂ ਕਿਹਨਾਂ ਆਏ ਅਧਰ ਨਵਾਰੀ ਲਈ ਕਿਹੜਾ ਪੈਣ ਜੇ ਇਹੋ ਚੱਗੂ ਵਾਲਾ ਜੇ ਬਤਾਈ ਕੀ ਸਮਾਨ ਦਿੱਤਾ ਗਿਆ ਤੁਹਾਨੂੰ ਨਵਾਰੀ ਲਈ ਨਵਾਰੀ ਕਿੰਨੇ ਕ ਜਨਾਂ ਨੂੰ ਹੋਰ ਦਿੱਤਾ ਗਿਆ ਹੋਰ ਸਾਰੇ ਜਿੰਨੇ ਹੈ ਸਾਰਿਆਂ ਨੂੰ ਵੀ ਦਿੱਤਾ ਗਿਆ। ਮੈਂ ਤੁਹਾਨੂੰ ਪੁੱਛਿਆ ਗਿਆ ਸੀ ਆਗੇ ਤੁਹਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ। ਹਾਂਜੀ ਹਾਂਜੀ ਪੁੱਛਿਆ ਹੈ। ਤੇ ਕੀ ਚਾਹੀਦਾ ਤੁਹਾਨੂੰ ਕਹਿ ਕੇ ਵਿਚਾਰ ਹਨ ਨਵਾਰੀ ਚ কুলਰ ਲੈ ਆਇਓ। ਇਹ ਸਾਮਾਨ ਤਾਂ ਦਿੱਤਾ ਗਿਆ ਦੀ ਵਰਤੋਂ ਹੋਏਗੀ ਤੁਹਾਡੇ ਮਿਲ ਕੇ ਔਰੀ ਤੁਹਾਨੂੰ। ਹਾਂਜੀ। ਵਧੀਆ ਲੱਗ ਰਿਹਾ। ਹਾਂ ਵਧੀਆ। ਲੈ ਕੀ ਨਾਲੇ? ਬੀਡੀ। ਕਿਹੜਾ ਪੈਂਟ ਜੀ? ਚੱਗੂ ਵਾਲਾ। ਮੈਂ ਤਾਂ ਇਹ ਨੌਜਵਾਨਾਂ ਵੱਲੋਂ ਉਪਰ ਆਲਾ ਵਧੀਆ ਕੀਤਾ ਗਿਆ ਸਾਮਾਨ ਦਿੱਤਾ ਗਿਆ ਤੁਹਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ? ਸਾਨੂੰ ਬਹੁਤ ਸਾਨੂੰ ਸਿਲੰਡਰ ਚੁਲ੍ਹੇ ਦੀ ਜ਼ਰੂਰਤ ਹੈ। ਕੀ ਸਮੱਸਿਆ ਆਂਦੀ ਸੀ ਬਿਨਾ ਕੇ ਮੈਂ ਤੁੱਲੇ ਤੇ ਰੋਟੀ ਬਣਾਉਂਦੀ ਸੀ ਤਾਂ ਮੈਨੂੰ ਬਹੁਤ ਦਿਗਤ ਆ ਰਹੇ ਸੀ ਤੇ ਮੈਂ ਚਲੋ ਤੁਹਾਡੇ ਰੱਬ ਕਾੜੀ ਹੱਥ ਜੋੜ ਕੇ ਚਲੋ ਬੜਾ ਤੁਹਾਡਾ ਧੰਨਵਾਦ ਆ ਚਲੋ ਮੈਨੂੰ ਰੱਬ ਨੇ ਸਿਲੰਡਰ ਸੁਭਾ ਦਿੱਤਾ ਰੱਬ ਜਦੋਂ ਤੁਹਾਡੇ ਕੋਈ ਕੀ ਡਿਮਾਂਡ ਕੀਤੀ ਦੀ ਡਿਮਾਂਡ ਮੈਂ ਜੋ ਬੋਲਿਆ ਮੈਂ ਝੂਠ ਨਹੀਂ ਬੋਲਿਆ ਮੈਂ ਬੋਲਿਆ ਕਿ ਮੈਨੂੰ ਸਿਲੰਡਰ ਚੁਲੇ ਦੀ ਜ਼ਰੂਰਤ ਆ ਹੁਣ ਦੇ ਦਿੱਤਾ ਗਿਆ ਹਾਂ ਹਾਂਜੀ ਹਾਂਜੀ ਕੀ ਕਹਿਣਾ ਚਾਹੁੰਦੇ ਆ ਹੁਣ ਜੇ ਧੰਨਵਾਦ ਕਰਨਾ ਹੈ ਹਾਂਜੀ ਧੰਨਵਾਦੀ ਹੈ ਤੁਹਾਡਾ